ਤੁਸੀਂ ਉਸੇ ਗਵਰਨਮੈਂਟ ਦਾ ਪਾਰਟ ਸੀ ਜਿਹੜੇ ਸਾਰਾ ਕੁਝ ਕਰਦੀ ਰਹੀ ਹੈ। ਮਤਲਬ ਹੁਣ ਤੁਸੀਂ ਉਹ ਕਿਵੇਂ ਉਹਨੂੰ ਡਿਸਓਨ ਕਿਵੇਂ ਕਰ ਸਕਦੇ ਹੋ ਆਪਣੀ ਰਿਸਪੌਂਸਿਬਿਲਟੀ ਨੂੰ?
ਬਿਲਕੁਲ ਬਿਲਕੁਲ ਦੱਸੂਗਾ। ਦੇਖੋ ਜੀ, ਜਦੋਂ ਤੋਂ ਬਾਦਲ ਸਾਹਿਬ ਨੇ ਸੁਖਬੀਰ ਬਾਦਲ ਨੂੰ,
ਬਾਪੂ ਜੀ, ਜਿਹੜੀ ਮਾਈਕ 'ਚ ਆਵਾਜ਼ ਆ ਨਾ, ਉਹ ਮੋਹਰੇ ਰੱਖ ਲਓ।
ਹਾਂ, ਪੂਰਾ ਪੂਰਾ ਕਰ ਮੈਂ ਕਰ ਦੋ ਇੱਧਰ ਆ, ਮੈਂ ਚੁੱਕ ਕੇ ਗਾੜੀ ਕਰ ਦੋ।
ਹਾਂਜੀ, ਕੀ ਕਹਿੰਦੇ ਆ,
ਹਾਂ ਹਾਂ।
ਤੁਸੀਂ ਉਦੋਂ ਕਿਉਂ ਨਹੀਂ ਸਟੈਂਡ ਲਿਆ?
ਜਦੋਂ ਤੋਂ ਮੇਰੇ ਪਲੀਜ਼, ਮੈਂ ਸਭ ਕੁਝ ਦੱਸ ਦਿਆਂ।
ਸੁਣ ਲਓ।
ਜਦੋਂ ਤੋਂ ਸੁਖਬੀਰ ਬਾਦਲ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾਇਆ, ਉਸ ਤੋਂ ਕੁਝ ਸਮਾਂ ਬਾਅਦ ਛੇਤੀ ਜੋ ਉਹਨਾਂ ਨੇ ਗੁੱਲ ਖਿਲਾਏ, ਮਜੀਠਾ ਐਂਡ ਕੰਪਨੀ ਦੇ ਨਾਲ ਰਲ ਕੇ ਕੰਮ ਸ਼ੁਰੂ ਕੀਤਾ, ਪੰਜਾਬ ਦੇ ਵਿੱਚ ਹਾਹਾਕਾਰ, ਰੇਤਾ ਬਜਰੀ, ਕਰਪਸ਼ਨ, ਕੇਬਲ ਔਰ ਦੂਸਰਾ ਤੀਸਰਾ ਸਭ ਕੁਝ ਹੋਇਆ। ਅਸੀਂ ਤਾਂ ਉਦੋਂ ਤੋਂ ਇਹ ਕਹਿਣ ਲੱਗ ਪਏ ਕਿ ਬਾਦਲ ਸਾਹਿਬ, ਪਾਰਟੀ ਦਾ ਬਹੁਤ ਭਾਰੀ ਨੁਕਸਾਨ ਹੋ ਰਿਹਾ। ਉਸ ਤੋਂ ਬਾਅਦ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਦੂਸਰਿਆਂ ਤਖਤਾਂ ਦੇ ਜਥੇਦਾਰਾਂ ਨੂੰ ਆਪਣੀ ਕੋਠੀ ਦੇ ਵਿੱਚ ਉਹਨਾਂ ਨੇ ਬੁਲਾ ਕੇ ਤੇ ਸਾਧ ਨੂੰ ਮਾਫ ਕਰਨ ਦੀ ਗੱਲ ਕੀਤੀ, ਅਸੀਂ ਉਦੋਂ ਵੀ ਉਹਨਾਂ ਨੂੰ ਕਿਹਾ ਕਿ ਤੁਸੀਂ ਬਹੁਤ ਵੱਡਾ, ਉਹ ਅਕਾਲ ਤਖਤ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੂੰ ਸੱਦਦਾ ਤੇ ਉਹਨੂੰ ਕੋਟੜਿਆਂ ਦੀ ਸਜ਼ਾ ਲਾਉਂਦਾ ਤੇ ਉਹਨੂੰ ਸਜ਼ਾ ਦਿੱਤੀ ਜਾਂਦੀ ਹੈ ਤੇ ਉਹ ਸਭ ਕੁਝ ਹੋਇਆ। ਅੱਜ ਉਹ ਅਕਾਲ ਤਖਤ ਦਾ ਜਥੇਦਾਰ ਬਾਦਲ ਸੱਦਣ ਆਪਣੀ ਕੋਠੀ ਦੇ ਵਿੱਚ ਹੁਕਮ ਕਰਨ ਕਿ ਸਾਧ ਨੂੰ ਮਾਫ ਕਰਨਾ, ਕਿਉਂਕਿ ਉਹਦੇ ਨਾਲ ਵੋਟਾਂ ਵਾ, ਉਹਦੇ ਨਾਲ ਉਹਦੇ ਕੋਲ ਪੈਸੇ ਆ, ਇਹ ਆ, ਉਹ ਆ। ਤੇ ਇਹ ਗੱਲ ਬਾਦਲ ਸਾਹਿਬ ਜੀਂਦੇ ਅਜੇ, ਤੁਸੀਂ ਆਪਣੇ ਤੌਰ ਤੇ ਜਾ ਕੇ ਪੁੱਛਿਓ ਵੀ ਗੁਰੂ ਨੂੰ ਯਾਦ ਕਰਕੇ ਕਵੇ ਵੀ ਬ੍ਰਹਮਪੁਰਾ ਇਹ ਕਹਿੰਦਾ ਰਿਹਾ ਕਿ ਨਹੀਂ ਕਹਿੰਦਾ ਰਿਹਾ। ਚਲੋ ਹੋਈ ਗੱਲ। ਫਿਰ ਉਸ ਤੋਂ ਫਿਰ ਹਾਂਜੀ, ਨਹੀਂ ਨਹੀਂ, ਮੈਂ ਦੱਸਦਾ, ਮੈਂ ਪਾਰਟੀ ਦੇ ਵਿੱਚ, ਮੇਰੀ ਗੱਲ ਸੁਣੋ,
ਉਦੋਂ ਕਿਉਂ ਨਾ ਲਿਆ ਸਟੈਂਡ? ਉਦੋਂ ਤੁਸੀਂ ਸਤੰਬਰ, ਇੱਕ ਮਿੰਟ ਸਰ, ਇੱਕ ਮਿੰਟ ਪੂਰਾ ਹੋਣ ਦਿਓ ਸਵਾਲ ਫਿਰ। ਸਤੰਬਰ 2015 ਦੀਆਂ ਗੱਲਾਂ ਇਹ।
ਤੁਸੀਂ ਭਈ ਸਾਨੂੰ ਗੱਲ ਨਹੀਂ ਇਸ ਤਰ੍ਹਾਂ ਨਾ ਕਰੋ, ਮੇਰੀ ਗੱਲ ਸੁਣ ਲਓ। ਉਸ ਤੋਂ ਬਾਅਦ ਫਿਰ ਬਰਗਾੜੀ ਦਾ ਹੋਇਆ, ਬਰਗਾੜੀ ਦਾ ਹੋਇਆ, ਉਸ ਵੇਲੇ ਵੀ ਅਸੀਂ ਕਿਹਾ ਕਿ ਨਿਰਦੋਸ਼ ਲੋਕਾਂ ਦੇ ਉੱਤੇ ਤੁਸੀਂ ਗੋਲੀਆਂ ਚਲਾਈਆਂ। ਤੁਸੀਂ ਉਹਨਾਂ ਨੇ ਇਸ਼ਤਿਹਾਰ ਲਾਏ ਕੰਧਾਂ ਦੇ ਉੱਤੇ ਕਿ ਅਸੀਂ ਤੁਹਾਡੇ ਗੁਰੂ ਗ੍ਰੰਥ ਸਾਹਿਬ ਨੂੰ ਜੇ ਸਾਡੀਆਂ ਸ਼ਰਤਾਂ ਨਾ ਮੰਨੀਆਂ ਤੇ ਇਹਦਾ ਅੰਗ ਅੰਗ ਜਿਹੜਾ ਅਸੀਂ ਇੱਥੇ ਖਿਲਾਰਾਂਗੇ ਤੇ ਗੰਦ 'ਚ ਸੁੱਟਾਂਗੇ, ਤੇ ਨਹੀਂ ਤੇ ਸਾਡੀਆਂ ਮੰਗਾਂ ਮੰਨੋ। ਉਹਨਾਂ ਦੇ ਜਿਹੜੇ ਇਸ਼ਤਿਹਾਰ ਲੱਗੇ ਸੀ, ਪੁਲਿਸ ਨੇ ਉਹਦੀ ਰਾਖੀ ਕੀਤੀ, ਪੁਲਿਸ ਨੇ ਰਾਖੀ ਕੀਤੀ, ਕਿਸੇ ਬੰਦੇ ਨੂੰ ਨਹੀਂ ਫੜਿਆ ਉਹਨਾਂ ਨੇ। ਉਸੇ ਤਰ੍ਹਾਂ ਉਹ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਦੀ ਚੋਰੀ ਕਰਕੇ ਅੰਗ ਸੀ, ਉਹ ਖਿਲਾਰੇ, ਕੋਈ ਮੁਲਜ਼ਮ ਨਹੀਂ ਫੜਿਆ, ਕਿਸੇ ਨੂੰ ਕੋਈ ਸਜ਼ਾ ਨਹੀਂ ਦਿੱਤੀ, ਅੱਖਾਂ ਮੀਟ ਕੇ ਸਾਰਾ ਕੰਮ ਇਹ ਲੰਘਦਾ ਗਿਆ। ਅਸੀਂ ਤਾਂ ਜੋ ਕੁਝ ਹੋਇਆ ਬਰਗਾੜੀ ਬਹਿਬਲ ਕਲਾਂ ਦਾ ਹੋਇਆ, 2017 ਚ ਅਸੈਂਬਲੀ ਦੀ ਚੋਣ ਹੋਈ, ਚੋਣ ਹੋਈ, ਜਦੋਂ ਪਹਿਲੀ ਮੀਟਿੰਗ ਹੋਈ ਕੋਰ ਕਮੇਟੀ ਦੀ, ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਮੈਂ ਉੱਠ ਕੇ ਇਹ ਗੱਲ ਕਹੀ ਵੀ ਅੱਜ ਕੋਈ ਹੋਰ ਏਜੰਡਾ ਨਹੀਂ ਬਾਦਲ ਸਾਹਿਬ, ਅੱਜ ਇਹ ਆ ਵੀ ਆਪਾਂ ਇੰਨੀ ਬੇਇੱਜ਼ਤੀ ਨਾਲ, ਇੰਨੀ ਨਮੋਸ਼ੀ ਭਰੀ ਹਾਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਹੋਈ ਆ, ਇਹਦਾ ਜ਼ਿੰਮੇਵਾਰ ਕੌਣ ਹੈ, ਕਿਉਂ ਹੋਈ ਆ? ਮੈਂ ਕਿਹਾ ਦੋਵੇਂ ਜੀ ਦੇ ਪਿਓ ਪੁੱਤ ਖਲੋ ਜਾਓ, ਅੱਜ ਮੈਨੂੰ ਕਰ ਲੈਣ ਦਿਓ, ਫਿਰ ਮੈਂ ਦੇ ਦੂੰ ਜਵਾਬ ਉਹਦਾ। ਤੇ ਬਾਦਲ ਸਾਹਿਬ ਮੈਨੂੰ ਕਹਿੰਦੇ ਤੁਸੀਂ ਦੱਸੋ, ਤੇ ਮੈਂ ਉਹਨਾਂ ਨੂੰ ਦੱਸਿਆ ਜੀ ਇਹ ਜਿਹੜਾ ਸੁਖਬੀਰ ਤੇ ਇਹਦੀ ਪਾਰਟੀ ਹੈ, ਇਹਦਾ ਸਾਲਾ ਵਾ, ਇਹਦੇ ਕੰਮ ਕਰਨ ਦਾ ਤਰੀਕਾ ਵਾ, ਇਹਨਾਂ ਦੀਆਂ ਬੇਵਕੂਫੀਆਂ ਵਾ, ਉਹਦਾ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਐਡੀ ਵੱਡੀ ਹਾਰ ਹੋਈ ਹੈ। ਤੇ ਬਾਦਲ ਸਾਹਿਬ ਕਹਿੰਦੇ ਫੇਰ? ਤੇ ਮੈਂ ਕਿਹਾ ਜੀ ਇਹਨੂੰ ਕਹੋ ਅਸਤੀਫਾ ਦੇਵੇ। ਜੀਂਦੇ ਦੋਵੇਂ ਪਿਓ ਪੁੱਤ, ਹੋਰ ਬੰਦੇ ਵੀ ਆ ਕੋਰ ਕਮੇਟੀ ਦੇ, ਉਹਨਾਂ ਨੂੰ ਤੁਸੀਂ ਪੁੱਛ ਸਕਦੇ ਆ। ਇੱਕ ਗੱਲ ਜਿਹੜੀ ਤੁਹਾਂ ਕੀਤੀ ਵੀ ਤੁਸੀਂ ਚੋਣ ਕਿਉਂ ਲੜੀ, ਅਸੀਂ ਚੋਣ ਨਹੀਂ ਲੜਨੀ ਚਾਹੁੰਦੇ, ਗਲਤੀ ਹੋ ਗਈ ਆ ਸਾਡੇ ਕੋਲ, ਅਸੀਂ ਚੋਣ ਲੜੀ ਆ, ਸਾਥੋਂ ਗਲਤੀ ਹੋ ਗਈ, ਗਲਤੀ ਹੋਈ ਆ। ਮੈਂ ਕਈ ਵਾਰਾਂ ਆ 5, 7, 10 ਵਾਰਾਂ ਮੈਂ ਕਹਿ ਚੁੱਕਾ ਹਾਂ, ਕੋਈ ਨਵਾਂ ਸਵਾਲ ਕੀਤਾ ਫਿਰ ਨਵੇਂ ਸਿਰੇ ਤੋਂ ਜਵਾਬ ਦੇਣਾ ਪਊਗਾ। ਗਲਤੀ ਹੋ ਗਈ। ਅਸੀਂ ਬਾਦਲ ਸਾਹਿਬ ਨੂੰ ਕਿਹਾ ਕਿਸੇ ਨੂੰ ਖਲਿਆਰ ਦਿਓ, ਉਹ ਕਹਿੰਦੇ ਜੀ 8 ਮਹੀਨੇ ਰਹਿ ਗਏ ਆ, ਹੁਣ ਕੋਈ ਕੈਂਡੀਡੇਟ ਉੱਥੇ ਬਣੂ, ਕੋਈ ਤੁਹਾਡਾ ਇਲਾਕਾ ਵਾ, ਕੋਈ ਕਾਕੇ ਨੂੰ ਲੜਾਓ ਤੇ ਜ਼ਰੂਰ ਲੜਾਓ। ਚਲੋ ਸਾਥੋਂ ਗਲਤੀ ਹੋ ਗਈ ਆ, ਅਸੀਂ ਗਲਤੀ ਮੰਨ ਲਈ ਆ। ਤੇ ਅਸੀਂ ਜੇ ਤੁਸੀਂ ਆਨੇ ਬੋਲੇ ਨਹੀਂ, ਬੋਲੇ ਨਹੀਂ ਤੁਸੀਂ ਆਨੇ ਆ, ਅਸੀਂ ਤੇ ਰੋਂਦੇ ਰਹੇ, ਪਿੱਟਦੇ ਰਹੇ, ਉਹਦੇ ਗੋਡਿਆਂ ਨੂੰ ਹੱਥ ਲਾ ਕੇ ਬਾਦਲ ਸਾਹਿਬ ਮਰ ਗਏ, ਮਰ ਗਏ। ਤੁਹਾਨੂੰ 5 ਵਾਰਾਂ ਲੋਕਾਂ ਨੇ ਚੀਫ ਮਿਨਿਸਟਰ ਬਣਾਇਆ, ਕਿੰਨਾ ਲੋਕਾਂ ਨੇ ਕੁਰਬਾਨੀਆਂ ਕਰਕੇ ਇਹ ਪਾਰਟੀ ਬਣਾਈ, ਤੇ ਤੁਸੀਂ ਇਹ ਪਾਰਟੀ ਗਰਕ ਹੋ ਚਲੀ ਆ, ਤੁਸੀਂ ਪੁੱਤਰ ਮੋਹ ਤੇ ਟੱਬਰ ਮੋਹ ਚ ਫਸ ਗਏ ਜੋ।
ਇੱਕ ਦੱਸਿਓ, ਤੁਸੀਂ ਜਿਹੜਾ ਗੱਲ ਕਹੀ ਵੀ ਸੁਖਬੀਰ ਤੇ ਮਜੀਠੀਆ ਵੀ ਉਹਨਾਂ ਦੀ ਸਾਰੀ ਗੜਬੜ ਕੀਤੀ ਹੈ, ਤੁਸੀਂ ਇਹ ਮੇਨਲੀ ਇਹ ਦੇਖ ਰਹੇ ਹੋ ਵੀ ਜਿਹੜਾ ਜੋ ਕੁਝ ਗਲਤ ਹੋਇਆ ਉਹਦੇ ਲਈ ਪ੍ਰਾਇਮਰੀਲੀ ਸੁਖਬੀਰ ਤੇ ਮਜੀਠੀਆ ਰਿਸਪੌਂਸੀਬਲ ਨੇ, ਵੱਡੇ ਬਾਦਲ ਸਾਹਿਬ ਨਹੀਂ ਹੈਗੇ?
ਬਾਦਲ ਸਾਹਿਬ ਵੀ ਜ਼ਿੰਮੇਵਾਰ, ਬਾਦਲ ਸਾਹਿਬ ਜ਼ਿੰਮੇਵਾਰ ਆ, ਬਾਦਲ ਸਾਹਿਬ ਜ਼ਿੰਮੇਵਾਰ ਆ, ਬਾਦਲ ਸਾਹਿਬ ਵੀ ਉਹਦੇ ਲਈ ਜ਼ਿੰਮੇਵਾਰ ਆ।
ਦੇਖੋ, ਤੁਸੀਂ ਸਤੰਬਰ, ਆਲਮੋਸਟ ਅਗਸਤ ਸਤੰਬਰ 2015 ਦੀਆਂ ਘਟਨਾਵਾਂ ਨੇ ਇਹ, ਅਕਤੂਬਰ 'ਚ ਬਰਗਾੜੀ ਹੋ ਜਾਂਦਾ ਹੈ, ਰਾਈਟ?
ਜੀ ਜੀ ਜੀ
ਸਤੰਬਰ 'ਚੋਂ ਸਾਧ ਨੂੰ ਮਾਫੀ ਹੁੰਦੀ ਹੈ, ਠੀਕ ਹੈ?
ਜੀ ਜੀ ਹਾਂ।
ਤੁਹਾਨੂੰ ਆਲਮੋਸਟ ਜਦੋਂ ਬਰਗਾੜੀ ਮੋਰਚਾ ਲੱਗ ਗਿਆ, ਉਹ ਲੋਕਾਂ ਨੇ ਅਕਾਲੀਆਂ ਨੂੰ ਘੇਰਨਾ ਸ਼ੁਰੂ ਕਰਤਾ, ਬੁਰੀ ਹਾਲਤ ਕਰਨੀ ਸ਼ੁਰੂ ਕਰਤੀ, ਫਿਰ ਤੁਸੀਂ 3 ਸਾਲ ਲੱਗੇ ਤੁਹਾਨੂੰ ਬੋਲਦੇ ਆ ਪਬਲਿਕਲੀ।
ਨਹੀਂ, ਅਸੀਂ ਤਾਂ ਅੰਦਰ ਵੇਖੋ, ਆਹ ਵੇਖੋ, ਹੁਣ ਤੁਹਾਨੂੰ ਅਜੇ ਤੱਕ ਨਹੀਂ ਪਤਾ ਜੋ ਮੈਂ ਹੁਣ ਦੱਸਿਆ।
ਪਬਲਿਕਲੀ
ਅਸੀਂ ਪਾਰਟੀ ਦੇ ਵਿੱਚ ਬਹੁਤ ਜ਼ੋਰ ਨਾਲ ਬੋਲਦੇ ਰਹੇ ਹਾਂ, ਪਰ ਪਾਰਟੀ 'ਚ ਸਾਂ ਅੱਜ ਠੀਕ ਹੁੰਦਾ ਵਾ, ਕੱਲ੍ਹ ਠੀਕ ਹੁੰਦਾ ਵਾ, ਵੇਟ ਕਰਦੇ ਰਹੇ, ਆਹ ਹੋ ਜਾਊਗਾ, ਆਹ ਹੋ ਜਾਊਗਾ। ਬਾਦਲ ਸਾਹਿਬ ਵੀ ਕਈ ਨਾ ਕਹਿੰਦੇ ਕੋਈ ਗੱਲ ਨਹੀਂ ਜੀ, ਮੈਂ ਹੁਣ ਕਰਦਾ ਵਾਂ ਜੀ, ਮੈਂ ਕਰਦਾ। ਚਲੋ ਇਹ ਊਠ ਤੇ ਬੁੱਲ ਵਾਲੀ ਗੱਲ ਹੋਈ। ਜਦੋਂ ਬਿਲਕੁਲ ਸਿਰੋਂ ਪਾਣੀ ਲੰਘ ਗਿਆ, ਅਸੀਂ ਕਹਿੰਦੇ ਨਹੀਂ, ਅਸੀਂ ਛੱਡ ਦੇਣਾ ਸਭ ਕੁਝ।
ਨਹੀਂ, ਸਿਰੋਂ ਪਾਣੀ ਉਦੋਂ ਲੰਘਿਆ ਸੀ ਕਿ ਸਤੰਬਰ
ਵੈਸੇ
ਨਹੀਂ ਨਹੀਂ ਨਹੀਂ, ਇੱਕ ਮਿੰਟ ਖਲੋ ਜਾਓ,
2018 ਚ ਲੰਘਿਆ?
ਮੈਂ ਇੱਕ ਦੱਸ ਦਿੰਦਾ ਇਹਨਾਂ ਦੀ ਗੱਲ ਦੀ।
ਨਹੀਂ ਖਲੋ, ਨਹੀਂ, ਮੈਂ ਸਰਦਾਰ ਸਾਹਿਬ ਨੂੰ ਦੱਸਦਾ, ਮੇਰਾ ਨਹੀਂ, ਮੇਰਾ ਮਤਲਬ ਪਾਣੀ ਤਾਂ ਉਦੋਂ ਵੀ
ਜਿਹੜਾ ਮਰਜ਼ੀ ਸਤੰਬਰ 'ਚ ਪਾਣੀ, ਅਗਸਤ ਅਕਤੂਬਰ 2015 'ਚ ਸਿਰੋਂ ਤੁਹਾਡੇ ਪਾਣੀ ਨਹੀਂ ਲੰਘਿਆ ਤੇ ਸਤੰਬਰ ਅਕਤੂਬਰ 18 'ਚ ਲੰਘਿਆ।
ਲੰਘਿਆ, ਲੰਘਿਆ, ਲੰਘਿਆ। ਮੈਂ ਤਾਂ ਉਹਦੇ ਬਾਰੇ ਤੇ ਮੈਂ ਤੁਹਾਨੂੰ ਕਿਹਾ ਵੀ ਅਸੀਂ ਮਾਫੀ ਮੰਗ ਲਈ, ਠੀਕ ਆ। ਇਹਦੇ 'ਚ ਤਾਂ ਹੁਣ ਗਾੜੀ ਕੋਈ ਇਹਦਾ ਤੁਹਾਡੇ ਕੋਲ ਕੋਈ ਜਵਾਬ ਸਵਾਲ ਨਹੀਂ ਕਿ ਸਾਡੇ ਤੇ ਮੇਰੇ ਨਾਲ ਕਹਿਣਾ।
ਨਹੀਂ, ਮੈਂ ਥੋੜੀ ਜਿਹੀ
ਹਾਂਜੀ ਇੱਕ ਮਿੰਟ, ਪਰ ਅਸੀਂ ਹਟੇ ਨਹੀਂ, ਅਸੀਂ ਹਟੇ ਨਹੀਂ, ਅਸੀਂ ਹਟੇ ਨਹੀਂ। ਪਾਰਟੀ ਦੇ ਵਿੱਚ ਬੋਲਦੇ ਰਹੇ। ਜਦੋਂ 2017 ਚ ਹੋਇਆ, ਫਿਰ ਰਿਕਾਰਡਡ ਗੱਲਾਂ ਨੇ ਇਹ ਸਾਰੀਆਂ, ਕਿਸੇ ਨੂੰ ਪੁੱਛ ਲਓ ਬਈ ਇਹ ਗੱਲਾਂ ਕੀਤੀਆਂ। ਢੀਂਡਸਾ ਜੀ ਵੀ ਬੋਲਿਆ, ਸ਼ੇਖਾਂ ਜੀ ਵੀ ਬੋਲੇ, ਇਹਨਾਂ ਨੇ ਵੀ ਕਿਹਾ।
ਬ੍ਰਹਮਪੁਰਾ ਸਾਹਿਬ, ਐਸਆਈਟੀ ਨੇ ਕੋਰਟ ਦੇ ਵਿੱਚ ਕੱਲ ਇੱਕ ਰਿਪੋਰਟ ਆਪਣੀ ਦਿੱਤੀ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜਾ ਪੁਲਿਸ ਨੇ ਉਸ ਟਾਈਮ ਗੋਲੀ ਚਲਾਈ, ਉੱਥੇ ਲਿਖਿਆ ਕਿ ਸੈਲਫ ਡਿਫੈਂਸ ਦੇ ਵਿੱਚ ਗੋਲੀ ਚਲਾਈ ਸੀ, ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਹੋਈ, ਪੁਲਿਸ ਨੇ ਜਾਣਬੁੱਝ ਕੇ ਗੋਲੀ ਚਲਾਈ। ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਿੰਨੇ ਕਿਹਾ ਹੈ?
ਐਸਆਈਟੀ ਨੇ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੇ।
ਜਾਂਚ ਟੀਮ।
ਜੋ ਕੁਝ, ਗੱਲ ਸੁਣੋ, ਉੱਥੇ ਜੋ ਕੁਝ ਹੋਇਆ ਉਹ ਇੱਕ ਉਹਨਾਂ ਦੀ ਪਲੈਨਡ ਗੱਲ ਸੀ। ਗੋਲੀ ਚਲਾਉਣੀ ਚਲਾਉਣੀ ਸੀ ਉਹਨਾਂ ਨੇ। ਉਹਨਾਂ ਨੇ ਸਾਰਾ ਕੁਝ ਜਿਹੜਾ ਇਹ ਕੀਤਾ, ਜਾਣ ਬੁੱਝ ਕੇ ਕੀਤਾ। ਸਰਕਾਰ ਨੂੰ ਪਤਾ ਵਾ ਕਿਹੜੇ ਦੋਸ਼ੀ ਨੇ, ਕੌਣ ਨੇ, ਲੇਕਿਨ ਅੱਖਾਂ ਮੀਟ ਛੱਡੀਆਂ ਇਹਨਾਂ ਨੇ ਤੇ ਸਭ ਕੁਝ ਇਹਨਾਂ ਨੂੰ ਪਤਾ ਵਾ ਵੀ ਕੀ ਗੱਲ ਆ ਤੇ ਕਿਸ ਤਰ੍ਹਾਂ ਵਾ। ਹੁਣ ਤਾਂ ਐਵੇਂ ਕੋਈ ਕੁਛ ਕਰ ਦਿੰਦਾ, ਕੋਈ ਕੁਛ ਕਰ ਦਿੰਦਾ।
ਨਾਲੇ ਉਸ ਵੇਲੇ ਦੀ ਸਰਕਾਰ ਨੇ
ਪਰ ਲੱਗਦਾ ਤੁਹਾਨੂੰ ਕਿ ਹੁਣ ਐਸਆਈਟੀ ਉਹਨਾਂ ਲੋਕਾਂ ਤੱਕ ਵੀ ਪਹੁੰਚ ਪਾਏਗੀ ਜਿਨ੍ਹਾਂ ਤੇ ਕਿਹਾ ਜਾ ਰਿਹਾ ਕਿ ਉਹਨਾਂ ਦੇ ਆਰਡਰ ਤੇ ਗੋਲੀ ਚੱਲੀ ਹੈ?
ਤੁਸੀਂ ਮੇਰੇ ਮੂੰਹੋਂ ਖਵਾਨੇ, ਤੁਸੀਂ ਆਪ ਹੀ ਮੇਰਾ ਖਿਆਲ ਆਪਦੇ ਢਿੱਡ ਤੇ ਹੱਥ ਰੱਖ ਕੇ ਪੁੱਛ ਲਓ ਦਿਲ ਤੇ ਵੀ ਕਿਹੜੀ ਗੱਲ ਸੱਚੀ ਹੈ। ਉਹਨਾਂ ਤੋਂ ਬਿਨਾਂ ਗੋਲੀ ਕਿਸ ਤਰ੍ਹਾਂ ਚੱਲ ਸਕਦੀ ਹੈ ਜੀ? ਗੋਲੀ ਜਿੰਨਾ ਚਿਰ ਕੋਈ ਹੁਕਮ ਨਹੀਂ ਦਿੰਦਾ, ਹੁਕਮ ਕੋਈ ਉੱਥੇ ਐਸਐਸਪੀ ਦੇ ਦੂਗਾ? ਉੱਥੇ ਕੋਈ ਜਿੰਨਾ ਚਿਰ ਸਰਕਾਰ ਹੁਕਮ ਨਹੀਂ ਦਿੰਦੀ, ਕੋਈ ਸਰਕਾਰ ਦੇ ਵਿੱਚ ਕੌਣ ਸੀ? ਜ਼ਿੰਮੇਵਾਰੀ ਨਹੀਂ ਬਣਦੀ।
ਨਹੀਂ, ਤੁਹਾਡਾ ਕੀ ਡਿਮਾਂਡ ਹੈ ਕਿ ਹੁਣ ਜਿਹਦੇ ਸਾਰਾ ਕੁਝ ਸਾਹਮਣੇ ਆ ਗਿਆ ਹੈ ਕਿ ਉਹ ਪਲੈਨਿੰਗ ਸੀ ਔਰ ਜਿਹੜਾ ਕਿਹਾ ਗਿਆ ਕਿ ਡਿਫੈਂਸ ਗੋਲੀ ਚਲਾਈ ਹੈ, ਸਾਰਾ ਗਲਤ ਸੀ, ਕੀ ਤੁਸੀਂ ਮੰਗ ਕਰੋਗੇ ਕਿ ਅਕਾਲੀ ਲੀਡਰ ਜਾਂ ਉਦੋਂ ਜਿਹੜੇ ਰਿਸਪੌਂਸੀਬਲ ਸੀ, ਸੀਐਮ, ਡਿਪਟੀ ਸੀਐਮ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ?
ਲਾਇਬਿਲਟੀ ਕਿਹਦੀ ਆ?
ਜਿਹੜੇ ਵੀ ਦੋਸ਼ੀ ਆ ਉਹਨਾਂ ਤੋਂ
ਨਹੀਂ, ਜਿਹੜੇ ਨਹੀਂ, ਜਿਹੜੇ
ਜਿਹੜੇ ਦੋਸ਼ੀ ਸੀ ਹੋਇਆ।
ਨਹੀਂ,
ਕੌਣ ਹੈ ਦੋਸ਼ੀ?
What is that?
ਨਹੀਂ, ਨਹੀਂ,
ਇਹ ਵੇਗ ਆ ਜੀ ਬੜਾ, ਜਿਹੜੇ ਦੋਸ਼ੀ ਤਾਂ ਵੇਗ ਹੋ ਗਈ ਟਰਮ।
ਨਹੀਂ, ਕੌਣ ਹੈ ਦੋਸ਼ੀ? ਨਹੀਂ ਨਹੀਂ, ਕੌਣ ਹੈ ਦੋਸ਼ੀ?
ਤੁਸੀਂ ਗੱਲ ਸੁਣੋ, ਮੇਰਾ ਮਤਲਬ ਜਿਹੜੇ ਦੋਸ਼ੀ ਨੇ,
ਇਹ ਤਾਂ ਬਾਦਲ ਸਾਹਿਬ ਵੀ ਕਹੀ ਜਾਂਦੇ ਆ।
ਇੱਕ ਮਿੰਟ ਜੀ ਹੈ,
ਮੇਰਾ ਮਤਲਬ ਉਹਦੇ 'ਚ ਜਿਨ੍ਹਾਂ ਬੰਦਿਆਂ ਨੇ ਹੁਕਮ ਦਿੱਤੇ ਨੇ, ਐਸਆਈਟੀ ਬੈਠੀ,
ਕੌਣ ਹੈ ਬੰਦੇ ਉਹ? ਨਹੀਂ ਨਹੀਂ,
ਕੌਣ ਬੰਦੇ ਜੀ?
ਕਮਿਸ਼ਨ ਬੈਠਾ, ਕਮਿਸ਼ਨ ਬੈਠਾ, ਵੇਖੋ ਸਾਹਿਬ ਮੇਰੇ
ਬ੍ਰਹਮਪੁਰਾ ਸਾਹਿਬ, ਜਿਹੜੇ ਜਿਹੜੇ ਵੀ ਦੋਸ਼ੀ ਲਫ਼ਜ਼ ਆ ਨਾ, ਇਹ ਤਾਂ ਬਾਦਲ ਸਾਹਿਬ ਵੀ ਵਰਤੀ ਜਾਂਦੇ ਆ ਵੀ ਜਿਹੜੇ ਵੀ ਦੋਸ਼ੀ ਸੀ ਫੜੇ ਆ।
ਪਰ ਪਰਸੋਂ ਬਾਦਲ ਸਾਹਿਬ ਨੇ ਕਹਿਤਾ ਵੀ ਜਿਹੜੇ ਦੋਸ਼ੀ ਆ ਬਖਸ਼ੇ ਨਹੀਂ ਜਾਣੇ ਚਾਹੀਦੇ।
ਨਾ ਤਾਂ ਫਿਰ ਹੋਰ ਜਿੰਨਾ ਚਿਰ ਤੱਕ ਕੋਈ ਨਹੀਂ ਨਹੀਂ ਨਹੀਂ, ਮੇਰਾ ਮਤਲਬ ਫਿਰ ਮੈਂ ਹੁਣ ਇਹ ਕਹਿ ਦਿਆਂ ਵੀ ਬਾਦਲ ਸਾਹਿਬ ਪੱਕੇ ਦੋਸ਼ੀ ਨੇ, ਉਹਨਾਂ ਨੇ ਮੂੰਹ ਚੋਂ ਕਿਹਾ ਸੀਗਾ।
ਕੌਣ ਹੈ ਦੋਸ਼ੀ? ਗੱਲ ਤਾਂ ਨਹੀਂ ਹੈ। ਨਹੀਂ ਨਹੀਂ, ਆਪਾਂ ਹੁਣ ਤੱਕ ਇਨਵੈਸਟੀਗੇਸ਼ਨ ਕਲੀਅਰ ਹੋ ਚੁੱਕੀ ਹੈਗੀ, ਕਮਿਸ਼ਨ ਨੇ ਸਾਰਾ ਕੁਝ ਪੇਸ਼ ਕਰਤਾ ਹੈ।
ਹਾਂ, ਤੁਸੀਂ ਇਹ ਕਹਿਣਾ ਚਾਹੁੰਦੇ ਜੋ ਮੇਰੇ ਕੋਲ? ਨਹੀਂ ਨਹੀਂ ਇਸ ਤਰ੍ਹਾਂ ਦੀ ਗੱਲ ਨਹੀਂ।
ਅਜੇ ਵੀ ਤੁਹਾਨੂੰ ਲੱਗਦਾ ਕਿ ਬਾਦਲ ਔਰ ਸੁਖਬੀਰ ਬਾਦਲ ਨਹੀਂ ਦੋਸ਼ੀ ਹੈਗੇ?
ਕਮਿਸ਼ਨ ਨੇ ਕੀ ਕਰਤਾ ਜੀ? ਕਮਿਸ਼ਨ ਦਾ ਵੀ ਕੋਈ ਪਤਾ ਨਹੀਂ ਕਮਿਸ਼ਨ ਦੀ ਕੀ ਰਿਪੋਰਟ ਹੈ। ਅੱਜ ਕਿਸੇ ਨੂੰ ਕੋਈ ਗੱਲ
ਨਹੀਂ, ਮੈਂ ਉਹੀ ਹੈ ਨਾ।
ਪਤਾ ਕੁਛ ਨਹੀਂ ਜੀ, ਅਸੈਂਬਲੀ 'ਚ ਪੇਸ਼ ਹੋ ਗਈ, ਡਿਸਕਸ ਹੋ ਗਈ, ਬੰਦੇ ਬੰਦੇ ਨੇ ਪੜ੍ਹ ਲਈ, ਤੁਹਾਨੂੰ ਹਾਲੇ
ਉਹਦੇ 'ਚ ਕਿਤੇ ਲਿਖਿਆ ਵੀ ਬਾਦਲ ਸਾਹਿਬ ਦੇ ਹੁਕਮ ਤੇ ਗੋਲੀ ਚੱਲੀ ਆ?
ਫਿਰ ਬਾਦਲ ਸਾਹਿਬ ਨਹੀਂ ਰਿਸਪੌਂਸੀਬਲ? ਤੁਸੀਂ ਇਹ ਦੱਸ ਦਿਓ।
ਤੁਸੀਂ ਨਹੀਂ, ਤੁਸੀਂ ਮੇਰਾ ਮਤਲਬ ਮੈਨੂੰ, ਮੈਂ ਕੋਈ ਜੱਜ ਥੋੜਾ ਵੀ ਜੋ ਮੈਂ ਕਹਿ ਦੇਣਾ ਉਹੀ ਗੱਲ ਮੰਨੀ ਜਾਣੀ।
ਨਹੀਂ, ਨਾਲੇ ਜਿੰਨਾ ਚਿਰ ਸਿੱਟ ਦੀ ਰਿਪੋਰਟ ਨਹੀਂ ਆਉਂਦੀ, ਉਹਨਾਂ ਚਿਰ ਇਹਦੇ ਬਾਰੇ ਫਾਈਨਲ ਤੇ ਕੁਝ ਨਹੀਂ ਕਿਹਾ ਜਾ ਸਕਦਾ।
Let us wait.
ਇਹ ਹਾਈ ਕੋਰਟ ਨੇ ਫੈਸਲਾ ਕਰਨਾ ਵਾ, ਇਹ ਤਾਂ ਰਿਪੋਰਟ ਆਈ ਤੋਂ।
ਹੁਣ ਸਿੱਟ ਨੇ ਰਿਪੋਰਟ ਦੇਣੀ ਆ।
ਬ੍ਰਹਮਪੁਰਾ ਸਾਹਿਬ, ਕਿੱਥੇ ਇਦਾਂ ਤੇ ਨਹੀਂ?
ਨਾਲੇ ਕਹਿ ਰਹੇ ਹੋ ਸੁਖਬੀਰ ਐਂਡ ਪਾਰਟੀ ਜ਼ਿੰਮੇਵਾਰ ਹੈ।
ਨਹੀਂ, ਤੁਸੀਂ ਜਿਹੜਾ ਇਹਨਾਂ ਕੁਐਸਚਨ
ਬ੍ਰਹਮਪੁਰਾ ਸਾਹਿਬ, ਕਿੱਥੇ ਸੇਖਵਾਂ ਸਾਹਿਬ,
ਤੁਹਾਡੀ ਗੱਲ 'ਚ ਡਾਈਕੋਟਮੀ ਹੈ।
ਕੀਤਾ ਵੀ ਸਿੱਟ
ਸੇਖਵਾਂ ਸਾਹਿਬ, ਇੱਕ ਮਿੰਟ। ਬ੍ਰਹਮਪੁਰਾ ਸਾਹਿਬ, ਕਿੱਥੇ ਇਦਾਂ ਤੇ ਨਹੀਂ ਵੀ ਤੁਸੀਂ ਵੱਡੇ ਬਾਦਲ ਸਾਹਿਬ ਦਾ ਨਾਮ ਨਾ ਲੈ ਕੇ ਸੁਖਬੀਰ ਤੇ ਮਜੀਠੀਆ ਦਾ ਲੈ ਰਹੇ ਹੋ, ਵੀ ਆਉਣ ਵਾਲੇ ਦਿਨਾਂ 'ਚ ਵੱਡੇ ਬਾਦਲ ਸਾਹਿਬ ਵੀ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦਾ ਪਾਰਟ ਹੋਣਗੇ?
ਉਹ ਮੈਂ ਤਾਂ ਕਹਿੰਦਾ ਵੱਡਾ ਬਾਦਲ ਜਿਹੜਾ ਇਹਨਾਂ ਨਾਲੋਂ ਜ਼ਿਆਦਾ ਜ਼ਿੰਮੇਵਾਰ ਆ।
ਵੱਡਾ ਬਾਦਲ ਇਹਨਾਂ ਨਾਲੋਂ ਵੀ ਜ਼ਿਆਦਾ ਜ਼ਿੰਮੇਵਾਰ ਆ।
ਬ੍ਰਹਮਪੁਰਾ ਸਾਹਿਬ,
ਬਾਦਲ ਸਾਹਿਬ ਨੇ ਪੁੱਤ ਮੋਹ ਦੇ ਵਿੱਚ ਸਾਰਾ ਬੇੜਾ ਗਰਕ ਕਰਤਾ, ਸਾਰੇ ਪੰਜਾਬ ਦਾ ਨੁਕਸਾਨ ਕਰਤਾ।
ਬਿਲਕੁਲ ਲਾਇਬਿਲਟੀ ਤੇ ਸਰਕਾਰ ਦੀ
ਹਾਂ
ਚਲੋ, ਇਹਨਾਂ ਨੇ ਜਾਣਾ ਸ਼ਾਇਦ,
ਬਣਦੀ ਆ ਕਿ ਜਿਹੜਾ ਸਰਕਾਰ ਦਾ
ਹਾਂ,
they have some ਕੋਈ ਅੱਗੇ
ਮੁਖੀ ਆ, ਜ਼ਿੰਮੇਵਾਰ ਤੇ ਉਹ ਹੋਇਆ ਨਾ।
ਚੱਲ ਛੱਡੋ, ਹੁਣ ਬਹੁਤ ਹੋ ਗਿਆ, ਉਹਨਾਂ ਨੂੰ ਪਤਾ।
ਬ੍ਰਹਮਪੁਰਾ ਸਾਹਿਬ, ਬ੍ਰਹਮਪੁਰਾ ਸਾਹਿਬ, ਇੱਕ ਬ੍ਰਹਮਪੁਰਾ ਸਾਹਿਬ,
ਰੋਪਾ।
ਹਾਂਜੀ,
ਜਿਹੜਾ ਮਹਾਗਠਬੰਧਨ ਹੋ ਰਿਹਾ, ਮਹਾਗਠਬੰਧਨ ਪੰਜਾਬ 'ਚ ਹੋ ਰਿਹਾ, ਉਹਦੇ 'ਚ ਆਮ ਆਦਮੀ ਪਾਰਟੀ ਸ਼ਾਮਲ ਨਹੀਂ ਹੋ ਰਹੀ ਤੇ ਹੁਣ ਕਿਹਾ ਜਾ ਰਿਹਾ ਕਿ ਇਹਦਾ ਫਾਇਦਾ ਕਾਂਗਰਸ ਨੂੰ ਹੋਏਗਾ ਸਰਕਾਰ।
ਹਾਂ, ਦੇਖੋ ਜੀ, ਮੈਂ ਦੱਸਦਾ ਜੀ, ਭਗਵੰਤ ਮਾਨ ਮੇਰੇ ਕੋਲ ਦੋ ਵਾਰਾਂ ਗਿਆ ਸੀ। ਉਸ ਨੂੰ ਮੈਂ ਕਿਹਾ ਸੀਗਾ ਕਿ ਆਪਾਂ ਆਪਣੀਆਂ ਜੋ ਅੰਦਰ ਆਪਣੀਆਂ ਨਾਰਾਜ਼ਗੀਆਂ ਨੇ ਸਾਰੀਆਂ ਛੱਡ ਕੇ ਆਪਾਂ ਲੋਕਾਂ ਦੇ ਭਲੇ ਲਈ ਜੋ ਲੋਕ ਚਾਹੁੰਦੇ ਨੇ ਉਹੋ ਜਿਹਾ ਫੈਸਲਾ ਕਰੀਏ ਤੇ ਆਪਾਂ ਸਾਰੇ ਜਾਣੇ ਸੀਟਾਂ ਦੀ ਐਡਜਸਟਮੈਂਟ ਕਰਕੇ ਤੇ ਮਹਾਂ ਗਠਬੰਧਨ ਜਿਹੜਾ ਵਾ ਉਹ ਕਰੀਏ। ਉਸ ਵੇਲੇ ਤੇ ਉਹ ਮੇਰੇ ਕੋਲ ਮੰਨ ਗਿਆ ਸੀ ਵੀ ਮੈਂ ਕੋਸ਼ਿਸ਼ ਕਰਦਾ ਵਾਂ। ਫਿਰ ਜਦੋਂ ਦੁਬਾਰਾ ਆਇਆ, ਫਿਰ ਆਇਆ ਮੇਰੇ ਕੋਲ ਘਰ, ਤੇ ਫਿਰ ਹੁਣ ਮੁੜ ਕੇ ਉਹਨੇ ਇਹ ਕਹਿਤਾ ਕਿ ਜੇ ਖਹਿਰਾ ਸਾਹਿਬ ਜਿਹੜੇ ਆ ਉਹ ਇਸ ਗਠਬੰਧਨ ਚਾਹੁੰਦੇ ਆ ਤੇ ਫਿਰ ਅਸੀਂ ਉਹਦੇ ਨਾਲ ਨਹੀਂ, ਤੁਹਾਡੇ ਨਾਲ ਹੀ ਕਰਨ ਨੂੰ ਤਿਆਰ ਆ। ਤੋ ਉਹ ਇਹ ਤਾਂ ਫਿਰ ਕੋਈ ਵਾਜਬ ਨਹੀਂ ਸੀ ਗੱਲ ਹੈਗੀ। ਤੋ ਉਹ ਮੇਰਾ ਖਿਆਲ ਆ ਵੀ ਹੁਣ ਆ
ਨਹੀਂ, ਹੁਣ ਇਹ ਸਮਝਿਆ ਜਾਵੇ ਕਿ ਕੱਲ ਨੂੰ ਜਿਹੜਾ ਹੈਗਾ ਉਹ ਮਾਈਨਸ ਆਪ ਗੱਠਜੋੜ ਹੋ ਰਿਹਾ ਹੈਗਾ।
ਇਹ ਓਵਰ ਆ।
ਬਿਲਕੁਲ ਦੂਸਰਾ ਗਠਬੰਧਨ ਤੇ ਪੱਕਾ ਹੋ ਗਿਆ ਸਮਝ ਲਓ। ਅੱਜ ਹੀ ਮੈਂ ਤੁਹਾਨੂੰ ਦੱਸ ਦਿੰਦਾ, ਭਲਕੇ ਕੋਈ ਕਿਤੇ ਉਹਨਾਂ ਦੀ ਮੀਟਿੰਗ ਵੀ ਹੈਗੀ ਆ ਗਠਬੰਧਨ ਵਾਲਿਆਂ ਦੀ, ਭਲਕੇ 13 ਦੀਆਂ 13 ਸੀਟਾਂ ਸ਼ਾਇਦ ਅਨਾਉਂਸ ਵੀ ਹੋ ਜਾਣਗੀਆਂ, ਜੋ ਮੈਨੂੰ ਲੱਗਦਾ ਮੇ ਵੀ ਆ, ਪੱਕਾ ਨਾ ਗਿਣ ਲਿਓ, ਐਵੇਂ ਨਾ ਕਹਿ ਦਿਓ ਮੈਂ ਕਹਿ ਤਾ ਕੁਝ।
ਠੀਕ ਹੈ ਜੀ।
ਹਾਂਜੀ,
ਪਰ ਬ੍ਰਹਮਪੁਰਾ ਸਾਹਿਬ,
ਇਹ ਬ੍ਰਹਮਪੁਰਾ ਸਾਹਿਬ, ਢੀਂਡਸਾ
ਹਾਂ,
ਸਵਾਲ ਉਹੀ ਹੈ
ਸਾਹਿਬ ਨਹੀਂ ਹਲੇ
ਗੱਲ ਸੁਣੋ।
ਨਹੀਂ ਸਰ, ਗੱਲ ਇਹ ਆ ਵੀ
ਆ ਰਹੇ।
ਹਾਂ
ਆਪ ਪ੍ਰੈਕਟੀਕਲੀ ਹੁਣ ਇਸ ਗੱਲ ਤੋਂ ਬਾਹਰ ਆ, ਆਪ ਪ੍ਰੈਕਟੀਕਲੀ ਇਸ ਗੱਲ ਤੋਂ ਬਾਹਰ
ਹਾਂਜੀ, ਅੱਛਾ, ਹੁਣ ਪੱਕੀ ਗੱਲ ਇਹ ਲੱਗਦੀ ਆ ਕਿ ਆਪ ਵਾਲੇ ਜਿਹੜੇ ਆ, ਇਹ ਵੇਖੋ, ਬਹੁਜਨ ਸਮਾਜ ਪਾਰਟੀ, ਬੈਂਸ ਬ੍ਰਦਰ, ਖਹਿਰਾ ਸਾਹਿਬ, ਗਾਂਧੀ ਸਾਹਿਬ ਤੇ ਟਕਸਾਲੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ,
ਬੀਐਸਪੀ, ਬੀਐਸਪੀ,
ਬਹੁਜਨ ਸਮਾਜ ਪਾਰਟੀ।
ਬਸ
ਬੀਐਸਪੀ, ਬਹੁਜਨ
ਸਾਰੇ ਆ ਗਏ।
ਬੀਐਸਪੀ।
ਮਤਲਬ ਹੁਣ ਪੰਜ ਸੰਗਠਨ ਇਕੱਠੇ ਹੋ ਰਹੇ ਹੈਗੇ।
ਹਾਂ, ਹੋ ਆਪ ਬਾਹਰ ਆ ਤੇ
ਆਪ ਬਾਹਰ ਆ ਇਹਦੇ ਚੋਂ ਹੁਣ ਪ੍ਰੈਕਟੀਕਲੀ ਓਵਰ ਆ।
ਪਰ ਜਿਹੜਾ ਬ੍ਰਹਮਪੁਰਾ ਸਾਹਿਬ, ਸਵਾਲ ਇਹੀ ਹੈ ਕਿ ਲੋਕ ਇਹ ਸੋਚਣ ਲੱਗ ਪਏ ਆ ਜਾਂ ਸਿਆਸੀ ਮਾਹਰ ਇਹ ਕਹਿ ਰਹੇ ਨੇ ਕਿ ਇਹ ਜਿਹੜਾ ਆਮ ਆਦਮੀ ਪਾਰਟੀ ਵੀ ਬਾਹਰ ਜਾ ਰਹੀ ਹੈ, ਮਹਾਗਠਬੰਧਨ ਹੋ ਵੀ ਰਿਹਾ, ਤੇ ਇਹਦਾ ਸਿੱਧਾ ਫਾਇਦਾ ਜਿਹੜਾ ਕਾਂਗਰਸ ਨੂੰ ਹੋਏਗਾ।
ਦੂਸਰੇ ਸਾਰੇ ਇਕੱਠੇ।
ਤੁਹਾਡੇ ਮੁਤਾਬਕ ਕੀ ਕੀ
ਨਹੀਂ ਜੀ, ਮੈਂ ਤੇ ਜਿਹੜੀ ਤੁਸੀਂ ਗੱਲ ਕੀਤੀ ਹੈ, ਮੈਂ ਤੇ ਨਹੀਂ ਸਮਝਦਾ, ਮੈਂ ਤੇ ਇਹ ਸਮਝਦਾ ਵੀ ਜਿਹੜਾ ਅਸੀਂ ਗਠਬੰਧਨ ਕੀਤਾ ਉਹਦੇ ਨਾਲ ਸਾਨੂੰ ਬਹੁਤ ਫਾਇਦਾ ਹੋਇਆ।
ਉਹ ਜਿੱਤੇਗਾ ਬਸ।
ਹਾਂ।
ਬ੍ਰਹਮਪੁਰਾ ਸਾਹਿਬ, ਤੁਸੀਂ।